ਕਿਉਂ ਕਹੀ ਉਸਨੇ ਅਜਿਹੀ ਗੱਲ, ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਆਖਰ ਕਿਤੇ ਨਾ ਕਿਤੇ ਜੇ ਗੱਲ ਕਰੀ ਜਾਵੇ ਤਾਂ ਜਲੰਧਰ ਦਾ ਇਹ ਮਾਮਲਾ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸੋ ਆਖਰ ਉਸਦੇ ਬਿਆਨ ਜਿਹੜੇ ਨੇ ਹੋਣੇ ਬਾਕੀ ਹੈ। ਸੋ ਆਖਰ ਕੁਝ ਜਿਹੜੇ ਬਿਆਨ ਉਸਨੇ ਪੁਲਿਸ ਨੂੰ ਦਿੱਤੇ ਨੇ, ਸਟੇਟਮੈਂਟ ਜਿਹੜੀ ਪੁਲਿਸ ਦੇ ਨਾਲ ਉਸਦੀ ਹੋਈ ਹੈ, ਉਸਦੇ ਵਿੱਚ ਉਹਨੇ ਦੱਸਿਆ ਹੈ ਕਿ ਆਖਰ ਮੈਂ ਅਜਿਹਾ ਨਹੀਂ ਸੀ ਕਰਨਾ ਚਾਹੁੰਦਾ, ਇਹ ਜਾਣ ਬੁੱਝ ਕੇ ਨਹੀਂ ਹੋਇਆ, ਇੱਕ ਆਮ ਤੌਰ ਤੇ ਜੋ ਮੇਰੇ ਤੋਂ ਹੋਇਆ। ਸੋ ਆਖਰ ਮੈਨੂੰ ਇਸ ਚੀਜ਼ ਦਾ ਬਹੁਤ ਪਛਤਾਵਾ ਆ। ਸੋ ਲੜਕੀ ਪਹਿਲਾਂ ਵੀ ਸਾਡੇ ਘਰ ਆਉਂਦੀ ਸੀ, ਆਖਰ ਜਿਸ ਨੂੰ ਵੇਖ ਕੇ ਮੇਰੀ ਕਰਕੇ ਇਹ ਮੇਰੇ ਤੋਂ ਘਟਨਾ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਵਿੱਚ ਇਹ ਘਟਨਾ ਹੋਣ ਤੋਂ ਬਾਅਦ ਲੋਕ ਜਿਹੜੇ ਨੇ ਬਹੁਤ ਜ਼ਿਆਦਾ ਸਹਿਮ ਦੇ ਵਿੱਚ ਨੇ। ਸੋ ਆਖਰ ਲੋਕਾਂ ਨੇ ਆਪੋ ਆਪਣੀਆਂ ਜਿਹੜੀਆਂ ਧੀਆਂ ਬੱਚੀਆਂ ਦਾ ਖਿਆਲ ਰੱਖਣਾ ਹੋਰ ਵੀ ਦੋਹਰੇ ਤਰੀਕੇ ਦੇ ਨਾਲ ਸ਼ੁਰੂ ਕਰ ਦਿੱਤਾ ਹੈ। ਮੰਗਲਵਾਰ ਨੂੰ ਜਿੱਥੇ ਕਿ ਭਾਜਪਾ ਮਹਿਲਾ ਆਗੂ ਅਤੇ ਸਾਬਕਾ ਮੁੱਖ ਮੰਤਰੀ ਅਮਰਿੰਦਰ ਸਿੰਘ ਦੀ ਧੀ ਜੈਇੰਦਰ ਕੌਰ ਸਾਬਕਾ ਵਿਧਾਇਕ ਸ਼ੀਤਲ ਅੰਗਰੋਲ ਦੇ ਨਾਲ ਪਾਰਸ ਅਸਟੇਟ ਜਲੰਧਰ ਦੇ ਵਿੱਚ ਇੱਕ ਸਾਲਾ ਲੜਕੀ ਦੇ ਨਾਲ ਹੋਏ ਪੀੜਤ ਪਰਿਵਾਰ ਨੂੰ ਮਿਲਣ ਦੇ ਲਈ ਪਹੁੰਚੇ। ਜਲੰਧਰ ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਨੇ ਵੀ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਕਾਰਵਾਈ ਦਾ ਭਰੋਸਾ ਦਿੱਤਾ ਹੈ। ਉਹਨਾਂ ਨੇ ਸੰਕੇਤ ਦਿੱਤਾ ਹੈ ਕਿ ਘਟਨਾ ਵਾਲੀ ਰਾਤ ਡਿਊਟੀ ਤੇ ਮੌਜੂਦ ਹੋਰ ਪੁਲਿਸ ਕਰਮਚਾਰੀਆਂ ਵਿਰੁੱਧ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਦੋਸ਼ੀ ਹਰਮਿੰਦਰ ਸਿੰਘ ਰਿੰਪੀ ਨੂੰ ਸਿਵਲ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ। ਪੁਲਿਸ ਨੇ ਸੋਮਵਾਰ ਸ਼ਾਮ ਨੂੰ ਉਸ ਦੀ ਗ੍ਰਿਫਤਾਰੀ ਦਾ ਐਲਾਨ ਕੀਤਾ ਅਤੇ ਉਸ ਨੂੰ ਮੰਗਲਵਾਰ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਆ। ਰਿਪੋਰਟਾਂ ਦੇ ਅਨੁਸਾਰ ਰਿੰਪੀ ਨੇ ਪੁੱਛਗਿੱਛ ਦੌਰਾਨ ਕਬੂਲ ਕੀਤਾ ਹੈ ਕਿ ਉਸਨੇ ਲੜਕਾ ਦਿੱਤੀ। ਦੋਸ਼ੀ ਨੇ ਰਾਤ ਨੂੰ ਕਾਰ ਕਿਰਾਏ ਤੇ ਲੈਣ ਲਈ ਆਪਣੇ ਦੋਸਤ ਨੂੰ ਬੁਲਾਇਆ ਸੀ, ਇਹ ਦਾਅਵਾ ਕਰਦੇ ਹੋਏ ਕਿ ਉਸ ਨੂੰ ਸਵੇਰੇ ਚੁੱਕਣ ਦੀ ਜ਼ਰੂਰਤ ਹੈ, ਪਰ ਉਹ ਲੜਕਣ ਦੀ ਯੋਜਨਾ ਬਣਾ ਰਿਹਾ ਸੀ। ਲੜਕੀ ਦੇ ਲਾਪਤਾ ਹੋਣ ਨਾਲ ਆਂਢ ਗੁਆਂਢ ਦੇ ਵਿੱਚ ਹੰਗਾਮਾ ਹੋ ਗਿਆ, ਪਰ ਰਿੰਪੀ ਨੇ ਤੁਰੰਤ ਪੁਲਿਸ ਨੂੰ ਯਕੀਨ ਦਿਵਾਇਆ ਕਿ ਲੜਕੀ ਘਰ ਵਾਪਸ ਨਹੀਂ ਆਈ। ਦੇਰ ਰਾਤ ਦੋਸ਼ੀ ਨੇ ਆਪਣਾ ਅਪਰਾਧ ਕਬੂਲ ਕਰਦੇ ਹੋਏ ਕਿਹਾ ਕਿ ਉਹ ਜਿੱਥੇ ਕਿ MGN school ਲਈ ਬੱਸ ਚਲਾਉਂਦਾ ਹੈ ਅਤੇ ਪਾਰਟ ਟਾਈਮ ਟੈਕਸੀ ਡਰਾਈਵਰ ਵੀ ਹੈ। ਲੜਕੀ ਆਪਣੀ ਪਤਨੀ ਅਤੇ ਬੱਚਿਆਂ ਨੂੰ ਬਾਹਰ ਜਾਣ ਤੋਂ ਅਣਜਾਣ ਆਮ ਵਾਂਗ ਉਸਦੇ ਘਰ ਆਈ ਸੀ। ਰਿੰਪੀ ਨੇ ਗੇਟ ਖੋਲ੍ਹਿਆ, ਉਸ ਨੂੰ ਅੰਦਰ ਜਾਣ ਦਿੱਤਾ ਤੇ ਫਿਰ ਉਸ ਦਾ ਤਾਂ ਪੁਲਿਸ ਜਿਹੜੀ ਹੈ ਲੜਕੀ ਦੀ ਪੋਸਟਮਾਰਟਮ ਰਿਪੋਰਟ ਦੀ ਉਡੀਕ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਆਖਰ ਉਸਨੇ ਆਪਣਾ ਜਿਹੜਾ ਹੈ ਇੱਕ ਬਿਆਨ ਵੀ ਦਿੱਤਾ ਹੈ। ਸੋ ਆਖਰ ਇਹ ਵੀ ਗੱਲ ਉਸਨੇ ਕਹੀ ਹੈ ਕਿ ਮੈਂ ਅਜਿਹਾ ਨਹੀਂ ਸੀ ਕਰਨਾ ਚਾਹੁੰਦਾ, ਜੋ ਹੋਇਆ ਇੱਕ ਅਚਾਨਚੱਕ ਹੋਇਆ, ਅਚਾਨਕ ਉਹ ਲੜਕੀ ਨੂੰ ਵੇਖ ਕੇ ਮੇਰਾ ਦਿਮਾਗ ਜਿਹੜਾ ਸੀ ਘੁੰਮ ਗਿਆ। ਸੋ ਆਖਰ ਮੈਂ ਉਸ ਦੇ ਨਾਲ ਫਿਰ ਇੱਕਦਮ ਮੇਰਾ ਦਿਮਾਗ ਜਿਹੜਾ ਸੀ ਸਟਕ ਹੋਇਆ ਤੇ ਮੈਂ ਸੋਚਿਆ ਵੀ ਸ਼ਾਇਦ ਇਹ ਗਲਤ ਹੈ ਤੇ ਮੈਂ ਉਸ ਨੂੰ ਛੱਡਣਾ ਚਾਹੁੰਦਾ ਸੀ, ਪਰ ਉਹ ਰੋਣ ਲੱਗੀ, ਉੱਚੀ ਉੱਚੀ ਚੀਕਾਂ ਮਾਰਨ ਲੱਗੀ, ਜਿਸ ਦੇ ਨਾਲ ਮੈਨੂੰ ਲੱਗਿਆ ਤੇ ਮੇਰੀ ਬਦਨਾਮੀ ਹੋ ਜਾਵੇਗੀ। ਸੋ ਆਖਰ ਉਸ ਦੀ ਹੱਥ ਆਖਰ ਕਿਤੇ ਨਾ ਕਿਤੇ ਜੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇਨਸਾਫ ਦੀ ਮੰਗ ਕਰ ਰਹੇ ਨੇ ਤੇ ਪਰਿਵਾਰ ਨੇ ਇਹ ਵੀ ਗੱਲ ਕਹੀ ਹੈ। ਸੋ ਆਖਰ ਜਿੱਥੇ ਬੱਚੀ ਦੇ ਨਾਲ ਜੋ ਹੋਈ ਹੈ ਤਾਂ ਉਸ ਦੀ ਵੀ ਜਿਹੜੀ ਹੈ ਪੋਸਟਮਾਰਟਮ ਰਿਪੋਰਟ ਕੀਤੀ ਜਾਵੇ ਕਿ ਉਸ ਦੇ ਨਾਲ ਹੋਇਆ ਤੇ ਜਾਂ ਫਿਰ ਨਹੀਂ। ਤੇ ਆਖਰ ਪੁਲਿਸ ਦਾ ਵੀ ਕਹਿਣਾ ਹੈ ਕਿ ਜੇਕਰ ਹੋਇਆ ਤਾਂ ਫਿਰ ਉਸ ਦੀ ਵੀ ਧਾਰਾ ਲੱਗੇਗੀ, ਜੇਕਰ ਨਹੀਂ ਤਾਂ ਫਿਰ ਜਿਹੜੀ ਹੋਰ ਧਾਰਾਵਾਂ ਦੇ ਤਹਿਤ ਇਸ ਤੇ ਮਾਮਲਾ ਦਰਜ ਕਰ ਲਿਆ ਜਾਵੇਗਾ ਤੇ ਮਾਮਲਾ ਜਿਹੜਾ ਹੈ ਬਿਲਕੁਲ ਇਸ ਤਰ੍ਹਾਂ ਹੀ ਵੇਖਿਆ ਜਾਵੇਗਾ। ਸੋ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਬਿਲਕੁਲ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਸੋ ਆਖਰਕਾਰ ਜਲੰਧਰ ਦੇ ਵਿੱਚ ਲੋਕ ਬਹੁਤ ਜ਼ਿਆਦਾ ਸੋਗ ਮਨਾ ਰਹੇ ਨੇ ਇਸ ਬੱਚੀ ਦਾ। ਸੋ ਉਸ ਜਿਹੜੇ ਦੋਸ਼ੀ ਦੇ ਖਿਲਾਫ ਲੋਕ ਸਖਤ ਕਾਰਵਾਈ ਦੀ ਮੰਗ ਵੀ ਕਰ ਰਹੇ ਨੇ। ਸੋ ਆਖਰ ਬਹੁਤ ਬਹੁਤ ਜਿਹੜੇ ਲੋਕ ਨੇ ਵੱਡੀਆਂ ਵਪਾਰਕ ਢਾਂਚਿਆਂ ਦੇ, ਸੋ ਆਖਰ ਰਾਜਨੀਤਿਕ ਲੋਕ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।